Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਇਹਦੇ ਵਿੱਚ ਅਸੀਂ ਗੱਲ ਕਰਾਂਗੇ ਨਰਾਤਿਆਂ ਦੇ ਵਿੱਚ ਨਰਾਤੇ ਆਉਣ ਵਾਲੇ ਆ। ਨਰਾਤਿਆਂ ਦੇ ਵਿੱਚ ਨਰਾਤਿਆਂ ਤੋਂ ਪਹਿਲਾਂ ਜਦੋਂ ਆਪਾਂ ਮਹਾਮਾਈ ਦੀ ਸੇਵਾ ਕਰਦੇ ਹਾਂ, ਮਾਤਾ ਦੇ ਨਰਾਤੇ ਰੱਖਦੇ ਹਾਂ, ਵਰਤ ਰੱਖਦੇ ਹਾਂ, ਜਾਂ ਸੇਵਾ ਬਹੁਤ ਚਿਰਾਂ ਤੋਂ ਅਸੀਂ ਕਰਦੇ ਆ ਰਹੇ ਹਾਂ, ਅਤੇ ਨਰਾਤਿਆਂ 'ਚ ਕੁਝ ਸਾਨੂੰ ਐਸੇ ਸੰਕੇਤ ਮਿਲਦੇ ਆ ਜਿਹਦੇ ਬਾਰੇ ਅਸੀਂ ਨਹੀਂ ਜਾਣਦੇ ਹੁੰਦੇ ਕਿ ਮਾਂ ਦੁਰਗਾ ਸਭ ਤੋਂ ਪਹਿਲਾਂ ਇਹ ਸੰਕੇਤ ਦੇ ਕੇ ਜਾਂਦੀ ਹੈ ਵੀ ਤੁਹਾਡੇ ਤੋਂ ਖੁਸ਼ ਆ ਕਿ ਨਹੀਂ ਖੁਸ਼। ਠੀਕ ਹੈ, ਇਹਨਾਂ ਜਿਹੜੇ ਸੰਕੇਤ, ਇਹਨਾਂ ਸੰਕੇਤਾਂ ਦੇ ਵਿੱਚ ਹੀ ਪਤਾ ਚੱਲ ਜਾਂਦਾ ਤੁਹਾਨੂੰ ਕਿ ਤੁਹਾਡੇ 'ਤੇ ਮਾਤਾ ਮਿਹਰਬਾਨ ਹੈ। ਤਾਂ ਦੋਸਤੋ, ਇਸ ਚੀਜ਼ ਨੂੰ ਤੁਸੀਂ ਨੋਟ ਕਰ ਲਿਆ ਕਰੋ, ਕਿਉਂ ਕਰਕੇ ਇਹ ਚੀਜ਼ਾਂ ਜਿਹੜੀਆਂ ਬਹੁਤ ਕੰਮ ਦੀਆਂ ਹੁੰਦੀਆਂ। ਤਾਂ ਪਹਿਲਾਂ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਫਿਰ ਮਿਲਦੀਆਂ ਰਹਿਣਗੀਆਂ। ਸੋ ਹੁਣ ਗੱਲ ਕਰਦੇ ਹਾਂ ਜੀ, ਮਾਤਾ ਦੁਰਗਾ ਜਦੋਂ ਆਉਂਦੀ ਹੈ, ਉਹਦੇ ਨਰਾਤਿਆਂ ਤੋਂ ਜਿਹੜੇ ਸੰਕੇਤ ਪਹਿਲਾਂ ਸਾਨੂੰ ਮਿਲਣੇ ਸ਼ੁਰੂ ਹੋ ਜਾਂਦੇ ਆ, ਪਰ ਕੋਈ ਇਸ ਸੰਕੇਤਾਂ ਨੂੰ ਸਮਝ ਲੈਂਦਾ ਆ, ਕੋਈ ਇਹਨਾਂ ਸੰਕੇਤਾਂ ਨੂੰ ਨਹੀਂ ਸਮਝਦਾ। ਜਿਹੜਾ ਇਸ ਸੰਕੇਤ ਨੂੰ ਸਮਝ ਸਕਦਾ ਹੈ, ਉਹਨੂੰ ਇਸ ਚੀਜ਼ ਬਾਰੇ ਜਾਣਕਾਰੀ ਆਪਣੇ ਆਪ ਪਤਾ ਚੱਲ ਜਾਏਗੀ, ਕਿਉਂ ਕਰਕੇ ਸੰਕੇਤ ਰਾਹੀਂ ਜਿਹੜੀਆਂ ਸ਼ਕਤੀਆਂ ਹੁੰਦੀਆਂ, ਦੈਵਿਕ ਸ਼ਕਤੀਆਂ, ਜਿਹੜੀਆਂ ਵੱਡੀਆਂ ਪਾਵਰਾਂ ਹੁੰਦੀਆਂ, ਉਹ ਸੰਕੇਤਾਂ ਰਾਹੀਂ ਸਮਝਾ ਕੇ ਜਾਂਦੀਆਂ ਔਰ ਅਸੀਂ ਇਸ ਗੱਲ ਨੂੰ ਸਮਝ ਨਹੀਂ ਪਾਉਂਦੇ। ਬਹੁਤ ਸਾਰੇ ਲੋਕ ਇਹਨਾਂ ਸੰਕੇਤਾਂ ਤੋਂ ਅਣਜਾਣ ਹੁੰਦੇ ਆ। ਉਹਨਾਂ ਸੰਕੇਤਾਂ ਨੂੰ ਅੱਜ ਮੈਂ ਤੁਹਾਡੇ ਸਾਹਮਣੇ ਰੂਬਰੂ ਕਰਕੇ ਤੁਹਾਨੂੰ ਇਸ ਦੀ ਜਾਣਕਾਰੀ ਦੇਵਾਂਗਾ ਅਤੇ ਤੁਸੀਂ ਇਸ ਸੰਕੇਤ, ਜੇ ਤੁਹਾਨੂੰ ਇਹ ਸੰਕੇਤ ਮਿਲਣ ਤਾਂ ਸਮਝ ਲਓ ਕਿ ਮਾਂ ਤੁਹਾਡੇ ਤੋਂ ਪੂਰੀ ਖੁਸ਼ ਹੈ ਔਰ ਮਾਤਾ ਤੁਹਾਨੂੰ ਕੁਛ ਦੱਸਣਾ ਵੀ ਚਾਹੁੰਦੀ ਹੈ। ਉਹਨਾਂ ਸੰਕੇਤਾਂ ਨੂੰ ਸਮਝਣ ਦੀ ਲੋੜ ਹੈ। ਸੋ ਦੋਸਤੋ, ਹੁਣ ਤੁਹਾਨੂੰ ਪਤਾ ਕਿ ਨਰਾਤੇ ਸ਼ੁਰੂ ਹੋਣ ਵਾਲੇ ਆ। ਹੁਣ ਸ਼ਰਾਧਾਂ ਦੇ ਦਿਨ ਚੱਲਦੇ ਪਏ ਆ, ਸ਼ਰਾਧਾਂ ਤੋਂ ਬਾਅਦ ਨਰਾਤੇ ਸ਼ੁਰੂ ਹੋ ਜਾਣੇ ਆ। ਜਿਹੜੀਆਂ ਤਿਆਰੀਆਂ ਆ ਨਰਾਤਿਆਂ ਦੀਆਂ ਪਹਿਲੇ ਤੋਂ ਸ਼ੁਰੂ ਹੋਣ ਲੱਗ ਪੈਂਦੀਆਂ ਧੂਮ ਧਾਮ ਦੇ ਨਾਲ। ਜਿਨ੍ਹਾਂ ਨੇ ਕਈਆਂ ਨੇ ਜਗਰਾਤੇ ਰੱਖੇ ਹੁੰਦੇ ਆ, ਕਈਆਂ ਨੇ ਵਰਤ ਰੱਖਣੇ ਹੁੰਦੇ ਆ, ਉਹ ਤਿਆਰੀਆਂ ਸ਼ੁਰੂ ਪਹਿਲਾਂ ਤੋਂ ਹੀ ਕਰ ਦਿੰਦੇ ਆ, ਕਿਉਂ ਕਰਕੇ ਨਰਾਤਿਆਂ ਦੇ ਵਿੱਚ ਜਿਹੜਾ ਸਮਾਂ ਕਈ ਵਾਰ ਸਮਾਨ ਐਸਾ ਹੁੰਦਾ ਕਿ ਨਹੀਂ ਮਿਲ ਪਾਉਂਦਾ, ਉਦੋਂ ਰਸ਼ ਬਹੁਤ ਹੋ ਜਾਂਦਾ ਬਾਜ਼ਾਰਾਂ ਦੇ ਵਿੱਚ, ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਭੀੜ ਭੜੱਕੇ ਹੋ ਜਾਂਦੇ ਆ। ਸੋ ਲੋਕ ਇਸ ਕਰਕੇ ਸਮਾਨ ਜਿਹੜਾ ਮਹਾਮਾਈ ਦਾ ਪਹਿਲਾਂ ਲੈਣਾ ਸ਼ੁਰੂ ਕਰ ਦਿੰਦੇ ਆ। ਸੋ ਜਿਹੜੇ ਹੁਣ ਗੱਲ ਸੰਕੇਤਾਂ ਦੀ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਮਹਾਮਾਈ ਦੀ ਘਰੇ ਜੋਤ ਚੱਲਦੀ ਹੈ ਤੁਹਾਡੇ ਘਰੇ, ਤੁਸੀਂ ਸੇਵਾ ਰੱਖੀ ਹੋਈ ਆ ਮਾਤਾ ਦੀ, ਸ਼ੁਰੂ ਤੋਂ ਕਰਦੇ ਆ ਰਹੇ ਆ। ਤੁਸੀਂ ਹੁਣ ਨਰਾਤਿਆਂ ਦੇ ਵਿੱਚ ਵੀ ਜਦੋਂ ਆਉਣ ਵਾਲੀ ਹੈ ਅਤੇ ਤੁਸੀਂ ਸੇਵਾ ਸ਼ੁਰੂ ਕਰਨੀ ਹੈ, ਉਹ ਤੋਂ ਪਹਿਲਾਂ ਤੁਹਾਨੂੰ ਸੰਕੇਤ ਮਿਲਦੇ ਆ। ਸੰਕੇਤਾਂ ਦੇ ਜਿਹੜੇ ਤੁਹਾਨੂੰ ਮੈਂ ਹੁਣ ਦੱਸਾਂਗਾ ਕਿਹੜੇ ਕਿਹੜੇ ਸੰਕੇਤ ਤੁਹਾਡੇ ਨਜ਼ਰ ਆਉਂਦੇ ਆ। ਦੇਖੋ, ਜਦੋਂ ਮਹਾਮਾਈ ਸਭ ਤੋਂ ਪਹਿਲਾਂ ਆਉਂਦੀ ਹੈ, ਉਹਦੇ ਸੰਕੇਤ ਸਭ ਤੋਂ ਪਹਿਲਾਂ ਤਾਂ ਦੇਖੋ ਤੁਹਾਨੂੰ ਸੁਪਨੇ ਦੇ ਵਿੱਚ ਕੀ ਕੀ ਮਿਲਦੇ ਨੇ। ਸੁਪਨੇ ਦੇ ਵਿੱਚ ਜਾਂ ਤਾਂ ਤੁਹਾਨੂੰ ਕੋਈ ਇੱਕ ਕੰਨਿਆ ਨਜ਼ਰ ਆਏਗੀ ਲਾਲ ਕੱਪੜਿਆਂ ਦੇ ਵਿੱਚ ਛੋਟੀ, ਜਦੋਂ ਬਾਰ-ਬਾਰ ਇਹ ਦਿਸਣੀ ਸ਼ੁਰੂ ਹੋ ਜਾਵੇ ਨਰਾਤਿਆਂ ਤੋਂ ਪਹਿਲਾਂ, ਜਾਂ ਕੋਈ ਤੁਹਾਡੇ ਤੋਂ ਮੰਗੇ ਨਰਾਤਿਆਂ ਦੇ ਵਿੱਚ ਆ ਕੇ ਜਾਂ ਤੁਹਾਡੇ ਤੋਂ ਕੁਝ ਮੰਗੇ, ਇਹ ਸਮਝ ਲੈਣਾ ਕਿ ਮਾਤਾ ਰਾਣੀ ਤੁਹਾਡੇ ਤੋਂ ਖੁਸ਼ ਹੈ। ਤੁਹਾਡੇ ਤੋਂ ਖੁਸ਼ ਹੋ ਕੇ ਤੁਹਾਡੇ ਘਰੇ ਮਹਾਮਾਈ ਨੇ ਪੈਰ ਪਾਉਣਾ ਆ। ਅਤੇ ਤੁਸੀਂ ਜਦੋਂ ਹੁਣ ਨਰਾਤਿਆਂ ਤੋਂ ਬਾਅਦ ਤੁਸੀਂ ਕੰਜਕਾਂ ਬਿਠਾਉਣੀਆਂ ਅਤੇ ਉਹਨਾਂ ਕੰਜਕਾਂ ਨੂੰ ਤੁਸੀਂ ਚੰਗੀ ਤਰ੍ਹਾਂ ਖੁਸ਼ ਕਰਕੇ ਭੇਜਣਾ ਆ ਅਤੇ ਮਹਾਮਾਈ ਤੁਹਾਡੇ ਉੱਤੇ ਸਦਾ ਪ੍ਰਸੰਨ ਰਹੇਗੀ। ਸੋ ਦੋਸਤੋ, ਇਹ ਸੀ ਸੰਕੇਤ ਜਿਹੜੀ ਕੰਨਿਆ ਦਿਖਣੀ ਸੁਪਨੇ ਦੇ ਵਿੱਚ। ਇੱਕ ਸੁਪਨੇ ਦੇ ਵਿੱਚ ਕੰਨਿਆ ਤੋਂ ਬਾਅਦ ਇੱਕ ਕੋਈ ਹਾਰ ਸ਼ਿੰਗਾਰ ਕੀਤੀ ਹੋਈ, ਜਿੱਦਾਂ ਕੋਈ ਲੇਡੀਜ਼ ਹੋਵੇ ਜਿਹਨੇ ਬਹੁਤ ਹਾਰ ਸ਼ਿੰਗਾਰ ਕੀਤਾ ਹੋਵੇ, ਕਿ ਮਾਂ ਆ, ਮਾਂ ਕਿਸੇ ਰੂਪ 'ਚ ਵੀ ਆ ਸਕਦੀ ਹੈ, ਕੰਨਿਆ 'ਚ ਵੀ ਆ ਸਕਦੀ ਹੈ, ਕਿਸੇ ਵੀ ਰੂਪ 'ਚ ਆ ਸਕਦੀ ਆ। ਸੋ ਕਿਸੇ ਸੁੰਦਰ ਇਸਤਰੀ ਦੇ ਰੂਪ ਵਿੱਚ ਵੀ ਮਾਤਾ ਆ ਸਕਦੀ ਹੈ। ਉਹ ਸੁੰਦਰ ਇਸਤਰੀ ਦੇ ਰੂਪ ਦੇ ਵਿੱਚ ਜਿਸ ਤਰ੍ਹਾਂ ਮੰਨ ਲਓ ਕਿ ਕਈ ਵਾਰ ਸੁਪਨੇ ਵਿੱਚ ਵੀ ਨਹੀਂ ਤੇ ਆਪਾਂ ਘਰੋਂ ਨਿਕਲਦੇ ਹਾਂ, ਸਾਨੂੰ ਬਾਹਰ ਕੋਈ ਹਾਰ ਸ਼ਿੰਗਾਰ ਲਗਾਈ ਹੋਈ ਕੋਈ ਔਰਤ ਮਿਲ ਜਾਂਦੀ ਆ, ਸਾਹਮਣੇ ਟੱਕਰ ਜਾਂਦੀ ਆ, ਤਾਂ ਸਮਝ ਲਓ ਕਿ ਸਾਨੂੰ ਮਹਾਮਾਈ ਨੇ ਹੀ ਸੰਕੇਤ ਦਿੱਤਾ ਇਹਦਾ ਕਿ 16 ਸ਼ਿੰਗਾਰ ਕੀਤੀ ਹੋਈ ਕੋਈ ਔਰਤ ਮਿਲੇ, ਇਹਦਾ ਮਤਲਬ ਕਿ ਮਹਾਮਾਈ ਤੁਹਾਡੇ ਤੋਂ ਪ੍ਰਸੰਨ ਹੈ। ਠੀਕ ਹੈ। ਸੁਪਨੇ ਦੇ ਵਿੱਚ ਤੁਸੀਂ ਇਹ ਦੇਖਣਾ ਕਿ ਜੇ ਤੁਹਾਨੂੰ ਸ਼ੇਰ ਨਜ਼ਰ ਆਉਣਾ ਸ਼ੁਰੂ ਹੋ ਗਿਆ, ਠੀਕ ਹੈ, ਤੁਹਾਨੂੰ ਸ਼ੇਰ ਨਜ਼ਰ ਆਇਆ ਸੁਪਨੇ ਵਿੱਚ, ਕੋਈ ਸ਼ੇਰ ਦਾ ਸੁਪਨਾ ਆ ਗਿਆ, ਸਮਝ ਲੈਣਾ ਤਾਂ ਵੀ ਤੁਹਾਡੇ 'ਤੇ ਮਾਤਾ ਦੁਰਗਾ ਪ੍ਰਸੰਨ ਆ, ਕਿਉਂ ਕਰਕੇ ਮਾਂ ਸਭ ਤੋਂ ਪਹਿਲਾਂ ਮਾਤਾ ਦਾ ਸ਼ੇਰ ਹੀ ਆਉਂਦਾ ਆ। ਠੀਕ ਹੈ, ਇਹ ਸੰਕੇਤ ਸੀਗਾ। ਦੂਸਰਾ, ਜੇ ਆਪਾਂ ਨੂੰ ਹੁਣ ਸੁਪਨੇ ਦੇ ਵਿੱਚ ਕੋਈ ਬੈਲ ਨਜ਼ਰ ਆਵੇ, ਬੈਲ, ਠੀਕ ਹੈ, ਜਦੋਂ ਬੈਲ ਆ, ਜਿਹੜੇ ਬੈਲ ਨਜ਼ਰ ਆਉਂਦੇ ਆ, ਬੈਲ ਦੇ ਵਿੱਚ ਵੀ ਜਿਹੜੀ ਮਾਂ ਦੁਰਗਾ ਆ ਉਹਨਾਂ ਦੀ ਸਵਾਰੀ, ਕਿਉਂ ਕਰਕੇ ਨੰਦੀ ਦੀ ਸਵਾਰੀ ਮਾਤਾ ਕਰਦੀ ਹੈ ਮਾਂ ਗੌਰੀ, ਉਹ ਬੈਲ ਦੇ ਵਿੱਚ ਵੀ ਤੁਹਾਨੂੰ ਜਦੋਂ ਸਮਝ ਲਓ ਬੈਲ ਵੀ ਨਜ਼ਰ ਆਵੇ ਤਾਂ ਸਮਝ ਲੈਣਾ ਮਾਤਾ ਤੁਹਾਡੇ ਤੋਂ ਪ੍ਰਸੰਨ ਹੈ। ਜੇ ਤੁਹਾਨੂੰ ਗਊ ਮਾਤਾ ਦਿਖੇ, ਠੀਕ ਹੈ, ਇੱਕ ਬੈਲ ਸੀ, ਹੁਣ ਗਊ ਮਾਤਾ ਦਿਖਦੀ ਹੈ ਤੇ ਗਊ ਮਾਤਾ ਸਮਝ ਲਓ ਤੁਹਾਨੂੰ ਤੁਹਾਡੇ ਉੱਤੇ ਮਾਤਾ ਰਾਣੀ ਪ੍ਰਸੰਨ ਆ। ਸੋ ਦੋਸਤੋ, ਇਹ ਜਿਹੜੇ ਸੰਕੇਤ ਹੈ ਇਹਨਾਂ ਵਿੱਚ ਤੁਹਾਨੂੰ ਦੱਸ ਦਿੱਤਾ ਕਿ ਇਹ ਜਿਹੜੀਆਂ ਚੀਜ਼ਾਂ ਤੁਹਾਡੇ ਨਾਲ ਜ਼ਿੰਦਗੀ 'ਚ ਅਗਰ ਵਾਪਰਦੀਆਂ ਆ, ਜੇ ਤੁਹਾਨੂੰ ਨਜ਼ਰ ਆਉਂਦੀਆਂ ਆ ਨਰਾਤਿਆਂ ਤੋਂ ਪਹਿਲਾਂ ਇਹ ਚੀਜ਼ਾਂ, ਜੇ ਸੁਪਨੇ 'ਚ ਨਹੀਂ ਤੇ ਸੁਪਨੇ ਸਾਹਮਣੇ ਤੁਹਾਡੇ ਕੋਈ ਨਜ਼ਰ ਆਉਂਦਾ ਹੈ ਤਾਂ ਤੁਹਾਨੂੰ ਸਮਝ ਲੈਣਾ ਕਿ ਮਹਾਮਾਈ ਤੁਹਾਡੇ ਤੋਂ ਪ੍ਰਸੰਨ ਹੈ, ਤੁਹਾਡੇ ਤੋਂ ਖੁਸ਼ ਹੈ। ਤੁਸੀਂ ਕੀ ਕਰਨਾ ਆ, ਤੁਸੀਂ ਹੁਣ ਮਾਤਾ ਰਾਣੀ ਨੂੰ ਪ੍ਰਸੰਨ ਕਰਨ ਦੇ ਲਈ ਜਿੰਨੇ ਵੀ ਯਤਨ ਤੁਸੀਂ ਕਰਦੇ ਹੋ ਉਹਨੂੰ ਤੁਸੀਂ ਬਰਕਰਾਰ ਰੱਖਣਾ, ਉਹਨੂੰ ਕਰਦੇ ਰਹਿਣਾ। ਕਿਉਂ ਕਰਕੇ ਜਿਹੜਾ ਇਹ ਸਮਾਂ ਆ ਨਾ, ਇਸ ਸਮੇਂ ਦੇ ਵਿੱਚ ਜਿਹੜੀ ਆਪਣੀ ਕੋਈ ਸੇਵਾ ਬਹੁਤ ਘੱਟ ਲੋਕ ਨੇ ਜਿਹੜੇ ਬਰਕਰਾਰ ਰੱਖਦੇ ਨੇ। ਕਈ ਲੋਕ ਤਾਂ ਛੱਡ ਛੁੱਡ ਦਿੰਦੇ ਆ, ਕਹਿੰਦੇ ਕਿ ਛੱਡੋ, ਸਾਨੂੰ ਕਿਹੜਾ ਕਦੀ ਕਿਸੇ ਦੇ ਦਰਸ਼ਨ ਹੋਏ ਆ ਜਾਂ ਸਾਨੂੰ ਸੁਪਨੇ 'ਚ ਕਿਹੜਾ ਕੁਛ ਮਿਲਿਆ ਜਾਂ ਵੈਸੇ ਸਾਨੂੰ ਕੀ ਮਿਲਿਆ। ਪਰ ਜਿਹੜੀ ਸੇਵਾ ਆ ਜਿਹੜੀ ਆਪਣੀ, ਉਹ ਕਦੀ ਛੱਡਣੀ ਨਹੀਂ ਚਾਹੀਦੀ, ਉਹਨੂੰ ਕਰਦੇ ਰਹੋ ਜਿੰਨੇ ਵੀ ਚਿਰ ਤੁਸੀਂ ਕਰੋਗੇ, ਕਿਉਂਕਿ ਇਹ ਅਦ੍ਰਿਸ਼ ਸ਼ਕਤੀਆਂ ਹੁੰਦੀਆਂ, ਇਹਨਾਂ ਦਾ ਕੋਈ ਨਹੀਂ ਪਤਾ ਕਦੋਂ ਮਿਹਰਬਾਨ ਹੋ ਜਾਣ। ਸੋ ਸਾਡੇ ਨਾਲ ਹੀ ਹੁੰਦੀਆਂ ਆ, ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡੇ ਨਾਲ ਆ ਅਤੇ ਅਸੀਂ ਇਸ ਚੀਜ਼ ਨੂੰ ਤੋਂ ਅਣਜਾਣ ਹੁੰਦੇ ਹਾਂ। ਸੋ ਇਹਨਾਂ ਚੀਜ਼ਾਂ ਦੇ ਵਿੱਚ ਜਿਹੜੇ ਨਰਾਤੇ ਆ, ਨਰਾਤਿਆਂ ਦੇ ਵਿੱਚ ਤੁਸੀਂ ਆਪਣੇ ਵਰਤ ਰੱਖ ਕੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕੰਜਕ ਪੂਜਨ ਕਰਨੀ ਹੈ, ਕੰਜਕਾਂ ਨੂੰ ਤੁਸੀਂ ਖੁਸ਼ ਕਰਕੇ ਭੇਜਣਾ ਆ।
ਨਰਾਤਿਆਂ ਦੇ ਵਿੱਚ ਤੁਸੀਂ ਗਊ ਮਾਤਾ ਨੂੰ ਜ਼ਰੂਰ ਪੇੜਾ ਦਿਆ ਕਰੋ, ਮਾਤਾ ਨੂੰ ਰੋਟੀ ਕੱਢਿਆ ਕਰੋ ਅਤੇ ਜੇ ਗਊ ਮਾਤਾ ਨੂੰ ਤੁਸੀਂ ਖੁਸ਼ ਕਰਦੇ ਹੋ ਤਾਂ ਤੁਹਾਡੇ 'ਤੇ ਮਹਾਮਾਈ ਸਦਾ ਖੁਸ਼ ਰਹਿੰਦੀ ਹੈ। ਸੋ ਦੋਸਤੋ, ਇਹ ਜਿਹੜੇ ਸਾਰੇ ਸੰਕੇਤ ਤੁਹਾਨੂੰ ਦੱਸੇ ਆ, ਇਹਨਾਂ ਦੇ ਨਾਲ ਤੁਸੀਂ ਦੇਖ ਲੈਣਾ ਵੀ ਤੁਹਾਡੇ ਨਾਲ ਕੋਈ ਵਾਪਰਦੀ ਚੀਜ਼ ਅਤੇ ਤੁਸੀਂ ਸਮਝ ਲੈਣਾ ਕਿ ਮਾਂ ਤੁਹਾਡੇ ਤੋਂ ਖੁਸ਼ ਹੈ। ਉਸ ਤੋਂ ਇਲਾਵਾ ਹੋਰ ਕੋਈ ਇਹਦਾ ਕੋਈ ਸੰਕੇਤ ਨਹੀਂ ਗਾ। ਤਾਂ ਦੋਸਤੋ, ਇਹੀ ਸਾਡੀ ਵੀਡੀਓ ਸੀ। ਜੇ ਚੰਗੀ ਲੱਗੀ ਤਾਂ ਲਾਈਕ, comment, ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।